ਦੇਖੋ ਜੀ, ਮੈਂ ਆਪਣੀ ਹੋਸ਼ ਦੇ ਵਿੱਚ ਘੱਟੋ ਘੱਟ ਤਿੰਨ ਤੋਂ ਚਾਰ ਸਰਕਾਰਾਂ ਜਿਹੜੀਆਂ ਢਾਹ ਲਈਆਂ ਨੇ, ਦੇਖ ਲਈਆਂ ਆ, ਠੀਕ ਹੈ ਜੀ। ਉਹ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਸਰਕਾਰ ਆ ਜਿਹੜੀ ਲੋਕਾਂ ਦੇ ਹਿੱਤ ਦੇ ਵਿੱਚ ਆਈ ਆ, ਠੀਕ ਹੈ। ਸਰਕਾਰ ਸਾਨੂੰ ਉਹੋ ਜਿਹੀ ਚਾਹੀਦੀ ਹੈ, ਲੋਕਾਂ ਦੇ ਹਿੱਤ ਦੀ ਸਰਕਾਰ ਚਾਹੀਦੀ ਜੇ ਗਰੀਬ ਬੰਦੇ ਦਾ ਭਲਾ ਸੋਚੇ।
ਸਰਕਾਰਾਂ ਨੇ ਕੀ ਕੀਤਾ? ਤੁਸੀਂ ਪਹਿਲਾਂ ਸਰਕਾਰਾਂ ਵੀ ਹੰਡਾਈਆਂ ਨੇ, ਉਹਨਾਂ ਨੇ ਤੇ ਲੁੱਟ ਸੁੱਟ ਲਿਆ।
ਨਹੀਂ ਜੀ, ਦੇਖੋ, ਲੁੱਟ ਸੁੱਟ ਸਰਕਾਰਾਂ ਹੁੰਦੀਆਂ ਲੁੱਟਣ ਵਾਸਤੇ ਆ।
ਪਰ ਜਿਹੜੇ ਪੋਲੀਟੀਸ਼ੀਅਨ ਹੈ, ਜਦੋਂ ਉਹ ਆਪਣੀ ਰਿਟਰਨ ਫਾਈਲ ਕਰਦਾ, ਅੱਜ ਉਹਦੀ ਇੱਕ ਕਰੋੜ, ਉਹਦੀ ਦਸ ਕਰੋੜ ਹੋ ਜਾਂਦੀ। ਹੁਣ ਸਾਨੂੰ ਨਹੀਂ ਪਤਾ ਉਹ ਕਿਹੜਾ ਬਿਜ਼ਨਸ ਕਰਦੇ ਆ ਵੀ ਇੱਕ ਕਰੋੜ ਦੇ ਇੱਕ ਸਾਲ ਦੇ ਵਿੱਚ ਦਸ ਕਰੋੜ ਉਹਨਾਂ ਬਣ ਗਿਆ। ਇਹ ਤੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ।
Punjab ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਕਰਾਂਗੇ ਖਾਸ ਗੱਲਬਾਤ। Living India team ground zero ਦੇ ਉੱਪਰ ਦੁਕਾਨਦਾਰ ਤੋਂ ਲੈ ਕੇ ਸਾਈਕਲ ਚਾਲਕ ਤੱਕ, ਆਟੋ ਚਾਲਕ, ਬੱਸ ਡਰਾਈਵਰ ਤੇ ਆਮ ਲੋਕਾਂ ਦੇ ਨਾਲ ਕਰਾਂਗੇ ਖਾਸ ਗੱਲਬਾਤ ਕਿ ਲੋਕ ਕਿੱਦਾਂ ਦੀ ਸਰਕਾਰ ਚਾਹੁੰਦੇ ਨੇ, ਕਿੱਦਾਂ ਦੇ ਲੀਡਰ ਚਾਹੁੰਦੇ ਨੇ, ਕਿਉਂਕਿ ਸਰਕਾਰਾਂ ਤੇ ਬਹੁਤ ਵੇਖੀਆਂ, ਪਰ ਐਰਕੀ ਜੋ ਲੋਕ ਸਭਾ ਚੋਣਾਂ ਦੇ ਵਿੱਚ ਹਰ ਇੱਕ ਪਾਰਟੀ ਆਪਣਾ ਜਿਹੜਾ ਕਿ ਮੈਂ ਆਪਣਾ ਵਿਜ਼ਨ ਲੈ ਕੇ ਲੋਕਾਂ ਦੇ ਵਿੱਚ ਵਿਚਰ ਰਹੀ ਆ। ਲੋਕ ਕੀ ਸੋਚਦੇ ਨੇ ਸਰਕਾਰਾਂ ਦੇ ਬਾਰੇ, ਇਹ ਗੱਲਬਾਤ ਕਰਨ ਵਾਸਤੇ ਅਸੀਂ ਗਰਾਊਂਡ ਜ਼ੀਰੋ ਦੇ ਉੱਪਰ ਪਹੁੰਚੇ ਹੋਏ ਹਾਂ ਕਿ ਹਰ ਇੱਕ ਲੋਕਾਂ ਦੇ ਵਿਚਾਰ ਆਪਣੇ ਟੀਵੀ ਸਕਰੀਨ ਥਾਣੀ ਲੋਕਾਂ ਤੱਕ ਪਹੁੰਚਾਏ ਜਾਣਗੇ, ਸਰਕਾਰਾਂ ਤੱਕ ਪਹੁੰਚਾਏ ਜਾਣਗੇ ਕਿ ਸਰਕਾਰਾਂ ਜਿਹੜੀਆਂ ਪਹਿਲੀਆਂ ਸਨ ਉਹਨਾਂ ਨੇ ਕਿੰਨੇ ਕੰਮ ਕੀਤੇ, ਹੁਣ ਸਰਕਾਰਾਂ ਨੇ ਜਿਹੜੀ ਹੈਗੀ ਆ ਉਹਨਾਂ ਵੱਲੋਂ ਕਿੰਨੇ ਕੰਮ ਕੀਤੇ ਜਾ ਰਹੇ ਨੇ। ਲੋਕਾਂ ਨਾਲ ਅਸੀਂ ਗੱਲਬਾਤ ਕਰਾਂਗੇ ਰਾਹਗੀਰੀਆਂ ਦੇ ਨਾਲ ਕਿ ਲੋਕ ਕਿੱਦਾਂ ਦੀ ਸਰਕਾਰ ਚਾਹੁੰਦੇ ਨੇ, ਕਿਉਂਕਿ ਸਰਕਾਰ ਵੀ ਲੋਕ ਬਣਾਉਂਦੇ ਨੇ, ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਲੋਕਾਂ ਦੇ ਨਾਲ ਵਿਚਾਰ ਕਰਦੇ ਨੇ, ਲੋਕਾਂ ਦੀਆਂ ਉਮੀਦਾਂ ਦੇ ਉੱਪਰ ਕਹਿੰਦੇ ਨੇ ਕਿ ਜੋ ਉਹਨਾਂ ਨੂੰ ਚਾਹੀਦਾ ਉਹ ਦਵਾਂਗੇ। ਕਿ ਲੋਕ ਇਸ ਗੱਲ ਨੂੰ ਕਿੱਦਾਂ ਸੋਚਦੇ? ਸਭ ਤੋਂ ਪਹਿਲਾਂ ਰਾਹਗੀਰੀਆਂ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ, ਕੀ ਨਾਮ ਹੈ ਜੀ?
ਰਾਜਕੁਮਾਰ।
ਰਾਜਕੁਮਾਰ ਜੀ, ਕੀ ਕੰਮ ਕਰਦੇ?
ਮੈਂ ਇੱਕ ਪ੍ਰਾਈਵੇਟ ਜੋਬ ਕਰਦਾ ਜੀ।
ਕਿੱਦਾਂ ਦੀ ਲੋਕ ਸਭਾ ਦੀ ਚੋਣਾਂ ਵਾ, ਸਾਰੇ ਪਾਸੇ ਕੀ ਹਲਚਲ ਹੋਈ ਆ, ਲੋਕ ਪ੍ਰਚਾਰ ਕਰ ਰਹੇ ਨੇ ਲੀਡਰ, ਤੁਸੀਂ ਕਿੱਦਾਂ ਦੀ ਸਰਕਾਰ ਚਾਹੁੰਦੇ ਹੋ? ਸਰਕਾਰਾਂ ਤੇ ਬਹੁਤ ਦੇਖੀਆਂ, ਇਸ ਸਰਕਾਰ ਤੇ ਪਹਿਲੀ ਸਰਕਾਰਾਂ ਦੇ ਵਿੱਚ ਕੀ ਹੈਗਾ ਤੇ ਲੋਕ ਕੀ ਮੰਗਦੇ?
ਦੇਖੋ ਜੀ, ਮੈਂ ਆਪਣੀ ਹੋਸ਼ ਦੇ ਵਿੱਚ ਘੱਟੋ ਘੱਟ ਤਿੰਨ ਤੋਂ ਚਾਰ ਸਰਕਾਰਾਂ ਜਿਹੜੀਆਂ ਢਾਹ ਲਈਆਂ ਨੇ, ਦੇਖ ਲਈਆਂ ਆ, ਠੀਕ ਹੈ ਜੀ। ਉਹ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਸਰਕਾਰ ਆ ਜਿਹੜੀ ਲੋਕਾਂ ਦੇ ਹਿੱਤ ਦੇ ਵਿੱਚ ਆਈ ਆ, ਠੀਕ ਹੈ। ਸਰਕਾਰ ਸਾਨੂੰ ਉਹੋ ਜਿਹੀ ਚਾਹੀਦੀ ਹੈ, ਲੋਕਾਂ ਦੇ ਹਿੱਤ ਦੀ ਸਰਕਾਰ ਚਾਹੀਦੀ ਜੇ ਗਰੀਬ ਬੰਦੇ ਦਾ ਭਲਾ ਸੋਚੇ, ਮਾੜੇ ਬੰਦੇ ਨੂੰ ਸਿਸਟਮ ਸਹੀ ਸੈੱਟ ਰੱਖੇ। ਇਹ ਨਹੀਂ ਕਿ ਅੱਜ ਉਹ ਆ ਗਏ, ਕੱਲ੍ਹ ਉਹ ਆ ਗਏ, ਟਵੰਟੀ ਟਵੰਟੀ ਮੈਚ ਕਰ ਲਿਆ, ਤੇ ਸਾਨੂੰ ਇਸ ਤਰ੍ਹਾਂ ਦੀ ਸਰਕਾਰ ਨਹੀਂ ਚਾਹੀਦੀ।
ਪਰ ਲੋਕ ਕੀ ਮੰਗਦੇ ਨੇ? ਲੋਕ ਆਪਣੇ ਕੇ ਲੋਕਾਂ ਦੇ ਵਿਚਾਰ ਅਸੀਂ ਲੈਣ ਵਾਸਤੇ ਗਰਾਊਂਡ 'ਚ, ਤੁਸੀਂ ਕਹੇ ਕਿ ਤਿੰਨ ਸਰਕਾਰਾਂ ਹੰਡਾਈਆਂ, ਇਸ ਸਰਕਾਰ ਦੇ ਵਿੱਚ ਕੋਈ ਫਰਕ ਹੈਗਾ?
ਜੀ ਮੈਨੂੰ ਦੇਖੋ ਕੋਈ ਫਰਕ ਨਜ਼ਰ ਨਹੀਂ ਆਇਆ ਪਿਛਲੀ ਸਰਕਾਰਾਂ ਦੇ ਆ ਸਰਕਾਰ ਦੇ ਵਿੱਚ। ਦੇਖੋ, ਲੋਕ ਮੰਗਦੇ ਆ, ਕੁਛ ਨਹੀਂ ਮੰਗਦੇ, ਕੋਈ ਬਿਜਲੀ ਫ੍ਰੀ ਨਹੀਂ ਮੰਗਦੇ, ਕੋਈ ਆਟਾ ਨਹੀਂ ਮੰਗਦੇ, ਕੋਈ ਦਾਲ ਨਹੀਂ ਮੰਗਦੇ, ਕੋਈ ਕਣਕ ਨਹੀਂ ਮੰਗਦੇ। ਸਿਰਫ ਲੋਕ ਮੰਗਦੇ ਆ ਕਿ ਸਾਨੂੰ ਇੱਕ ਬੇਰੋਜ਼ਗਾਰ ਨੂੰ ਨੌਕਰੀ ਦਿੱਤੀ ਜਾਵੇ, ਪਲੱਸ ਇੱਕ ਮੈਡੀਕਲ ਸੁਵਿਧਾ ਦਿੱਤੀ ਜਾਵੇ, ਠੀਕ ਹੈ, ਇੱਕ ਪੜਾ ਐਜੂਕੇਸ਼ਨ ਦਿੱਤੀ ਜਾਵੇ ਕਿ ਜਿਹੜੇ ਗਰੀਬ ਤੱਤਾਂ ਦੇ ਲੋਕ ਆ ਜਿਹੜੇ ਵਧੀਆ ਪੜ੍ਹਾਈ ਕਰ ਸਕਣ ਤੇ ਜਿਹੜੇ ਗਰੀਬ ਲੋਕ ਆ ਇੱਕ ਵਧੀਆ ਮੈਡੀਕਲ ਸਹੂਲਤ ਲੈ ਸਕਣ।
ਪਰ ਆਮ ਪਾਰਟੀ ਦੇ ਵੱਲੋਂ ਤੇ ਮੈਡੀਕਲ ਮੁਹੱਲਾ ਕਲੀਨਿਕ ਖੋਲੇ ਗਏ ਨੇ, ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ, ਐਜੂਕੇਸ਼ਨ ਦਿੱਤੀ ਜਾ ਰਹੀ ਹੈ।
ਦੇਖੋ, ਜਿਹੜੇ ਮੁਹੱਲਾ ਕਲੀਨਿਕ ਕਹਿੰਦੇ ਪਏ ਆਪਾਂ ਖੋਲੇ, ਕਾਫੀ ਖੋਲੇ, ਠੀਕ ਹੈ, ਬਹੁਤ ਵਧੀਆ ਖੋਲੇ, ਲੇਕਿਨ ਉਹ ਮੁਹੱਲਾ ਕਲੀਨਿਕ ਖੋਲੇ ਕਿਸ ਤਰ੍ਹਾਂ ਆ? ਆਹ ਦੇਖੋ ਨਾ, ਨਾ ਤਾਂ ਉੱਥੇ ਡਾਕਟਰ ਟਾਈਮ ਨਾਲ ਬਹਿੰਦਾ, ਨਾ ਉੱਥੇ ਦਵਾ- ਦਵਾਈਆਂ ਕੋਈ ਉਪਲਬਧ ਹੁੰਦੀਆਂ। ਟੈਸਟ ਕਰਾਉਣ ਚੱਲ ਜਾਓ ਜੀ, ਪੰਜ ਪੰਜ ਦਿਨ ਲਾਈਨ 'ਚ ਲੱਗਣਾ ਪੈਂਦਾ ਜੀ। ਮੈਨੂੰ ਅੱਜ ਟੈਸਟ ਦੀ ਲੋੜ ਹੈ ਕਿਸੇ, ਮੈਂ ਕਿਹਾ ਮੇਰੀ ਕੋਈ ਪ੍ਰੋਬਲਮ ਆ ਗਈ ਆ, ਮੰਨ ਲਓ ਮੈਨੂੰ ਅੱਜ ਟੈਸਟ ਦੀ ਲੋੜ ਆ, ਹਨਾ ਜੀ, ਮੈਨੂੰ ਜਾ ਕੇ ਪੰਜ ਦਿਨਾਂ ਬਾਅਦ ਟੈਸਟ ਕਰਾਉਣਾ ਪਏਗਾ ਉੱਥੋਂ ਫ੍ਰੀ ਦੇ ਵਿੱਚ, ਠੀਕ ਹੈ। ਮੈਂ ਉਹ ਪੰਜ ਦਿਨ ਉਹ ਡਿੱਕਾਂਗਾ ਟੈਸਟ ਕਰਾਉਣ ਵਾਸਤੇ, ਉਨੀ ਦੇਰ 'ਚ ਮੇਰੀ ਪ੍ਰੋਬਲਮ ਹੋਰ ਵਾਜੇ, ਲੇਕਿਨ ਕੋਈ ਫਾਇਦਾ ਨਹੀਂ ਹੈਗਾ ਉਹਨਾਂ ਜੀ।
ਪਰ ਪਹਿਲੀ ਸਰਕਾਰਾਂ ਨੇ ਕੀ ਕੀਤਾ? ਤੁਸੀਂ ਪਹਿਲਾਂ ਸਰਕਾਰਾਂ ਵੀ ਹੰਡਾਈਆਂ ਨੇ, ਉਹਨਾਂ ਨੇ ਤੇ ਲੁੱਟ ਸੁੱਟ ਲਿਆ ਸਰ।
ਨਹੀਂ ਜੀ, ਦੇਖੋ, ਲੁੱਟ ਸੁੱਟ ਸਰਕਾਰਾਂ ਹੁੰਦੀਆਂ ਲੁੱਟਣ ਵਾਸਤੇ ਆ, ਗਰੀਬਾਂ ਦੇ ਹਿੱਤ ਵਿੱਚ ਹੁੰਦੀਆਂ ਹੀ ਨਹੀਂ ਆ।
ਪਰ ਇਹ ਗਰੀਬੀ ਲੋਕ ਬਣਾਉਂਦੇ ਸਰਕਾਰਾਂ।
ਗਰੀਬ ਲੋਕ ਸਰਕਾਰ ਬਣਾਉਂਦੇ ਆ। ਗਰੀਬ ਲੋਕ ਸ- ਸੋਚਦੇ ਆ ਕਿ ਚਲੋ ਵਧੀਆ ਸਰਕਾਰ ਬਣਾਵਾਂਗੇ, ਕੁਝ ਨਵਾਂ ਚੀਜ਼ ਆਊਗੀ, ਨਵੀਂ ਕੋਈ ਫੈਸਿਲਿਟੀ ਲੈ ਕੇ ਆਣਗੇ, ਐਜੂਕੇਸ਼ਨ ਲੈ ਕੇ ਆਣਗੇ, ਮੈਡੀਕਲ ਸੁਵਿਧਾ ਲੈ ਕੇ ਆਣਗੇ। ਦੇਖੋ, ਸੈਂਟਰ ਗਵਰਨਮੈਂਟ ਇੱਕ ਕਾਰਡ ਚਾਲੂ ਕੀਤੇ ਆ, ਆਯੁਸ਼ਮਾਨ ਕਾਰਡ, ਪੰਜ ਲੱਖ ਦਾ ਬੀਮਾ। ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿਸੇ ਵੀ ਹਸਪਤਾਲ ਚਲ ਜਾਓ, ਇਲਾਜ ਫ੍ਰੀ ਹੈ, ਇਹ ਹੈ, ਉਹ ਹੈ, ਹਨਾ। ਕਿਤੇ ਵੀ ਤੁਸੀਂ ਉਹ ਕਾਰਡ ਨੂੰ ਲਿਜਾ ਕੇ ਪ੍ਰਾਈਵੇਟ ਚਲ ਜਾਓ ਨਾ, ਉੱਥੇ ਤੁਹਾਨੂੰ ਇਲਾਜ ਫ੍ਰੀ ਨਹੀਂ ਮਿਲਣਾ। ਉਹਦੇ ਵਿੱਚ ਕੁਝ ਚੀਜ਼ਾਂ ਹੋਣੀਆਂ ਫ੍ਰੀ ਬਸ। ਜਿੱਦਾਂ ਕ- ਮੈਨੂੰ ਕੋਈ ਪ੍ਰੋਬਲਮ ਪੈ ਗਈ ਆ, ਉਹਦੇ ਵਿੱਚ ਕੀ ਹੋਣਾ ਹੈ ਕਿ ਮੈਨੂੰ ਜੋ ਮੇਰਾ ਪੰਜਾਹ ਹਜ਼ਾਰ ਦਾ ਇਲਾਜ ਹੋਊਗਾ ਨਾ, ਉਹ ਮੈਨੂੰ ਦਸ ਹਜ਼ਾਰ ਦਾ ਹੀ ਮਿਲਣਾ ਆ। ਮੈਨੂੰ ਪੰਜਾਹ ਹਜ਼ਾਰ ਬਾਕੀ ਪੈਸੇ ਆਪਣੇ ਕੋਲੋਂ ਦੇਣੇ ਪੈਣੇ ਆ।
ਪਰ ਹੁਣ ਕਿੱਦਾਂ ਦੀ ਤੁਸੀਂ ਇਹ ਕਿੱਦਾਂ ਦਾ ਲੀਡਰ ਚਾਹੁੰਦੇ ਹੋ, ਕਿੱਦਾਂ ਦੀ ਸਰਕਾਰ ਚਾਹੁੰਦੇ ਹੋ?
ਦੇਖੋ, ਲੀਡਰ ਇੱਕ ਵਧੀਆ ਲੀਡਰ ਹੋਣਾ ਚਾਹੀਦਾ ਜਿਹੜਾ ਲੋਕਾਂ ਦੀ ਗੱਲਾਂ ਬਾਤਾਂ ਸੁਣੇ, ਲੋਕਾਂ ਦੀ ਮੁਸ਼ਕਲਾਂ ਹੱਲ ਜੋ ਕਰੇ। ਜਿਹੜੀ ਸਰਕਾਰ ਜਿਹੜੀ ਨਵੀਂ ਬਣੇ, ਇਹ ਉਹੋ ਜਿਹੀ ਬਣੇ ਜਿਹੜੇ ਲੋਕਾਂ ਦੇ ਹਿੱਤ ਦੇ ਵਿੱਚ ਹੋਵੇ, ਐਜੂਕੇਸ਼ਨ ਫ੍ਰੀ ਦੇਵੇ, ਮੈਡੀਕਲ ਫ੍ਰੀ ਦੇਵੇ ਤੇ ਬੇਰੋਜ਼ਗਾਰਾਂ ਨੂੰ ਨੌਕਰੀ ਦੇਵੇ। ਇਹ ਨਹੀਂ ਕਿ ਸਾਨੂੰ ਬਿਜਲੀ ਫ੍ਰੀ ਦੇ ਦਿਓ ਜੀ, ਇਹਨਾਂ ਨੂੰ ਪਾਣੀ ਫ੍ਰੀ ਦੇ ਦਿਓ ਜੀ, ਫਲਾਣਾ ਫ੍ਰੀ ਦੇ ਦਿਓ ਜੀ, ਫਲਾਣਾ ਆਟਾ ਦਾਲ ਸਕੀਮ ਫ੍ਰੀ ਦੇ ਦਿਓ ਜੀ। ਕਿਸੇ ਨੂੰ ਕੱਖ ਨਹੀਂ ਚਾਹੀਦਾ, ਸਿਰਫ ਨੌਕਰੀ ਚਾਹੀਦੀ ਆ, ਮੈਡੀਕਲ ਚਾਹੀਦਾ ਤੇ ਐਜੂਕੇਸ਼ਨ ਚਾਹੀਦੀ ਆ।
ਨੌਕਰੀਆਂ ਚਾਹੀਦੀਆਂ।
ਕਿ ਹਾਂ, ਜੇ ਤੁਸੀਂ ਕਹਿੰਦੇ ਨਾ ਆਪਾਂ ਫ੍ਰੀ ਕਰਨਾ ਆ, ਫ੍ਰੀ ਨਾ ਕਰੋ, ਥੋੜਾ ਰੇਟ ਘਟਾ ਲਓ। ਜਿੱਦਾਂ ਆਪਾਂ ਬਿਜਲੀ ਦਾ ਯੂਨਿਟ ਹੈਗੇ ਆਪਣੇ ਸੱਤ ਰੁਪਏ ਲੈਂਦੇ ਆ, ਤੁਸੀਂ ਉਹਨੂੰ ਦੋ ਰੁਪਏ ਕਰ ਦਿਓ, ਤਿੰਨ ਰੁਪਏ ਕਰ ਦਿਓ, ਪੈਸੇ ਲਓ, ਫ੍ਰੀ ਨਾ ਕਰੋ, ਕਿਉਂਕਿ ਫ੍ਰੀ ਨੂੰ ਦੇ ਕੇ ਤੁਸੀਂ ਸਰਕਾਰ ਲੋਕਾਂ ਨੂੰ ਫ੍ਰੀ ਦੇ ਦੇ ਕੇ ਉਹਨਾਂ ਨੂੰ ਮੰਗਤਾ ਬਣਾ ਰਹੀ ਆ, ਇੱਕ ਹੱਡਾ ਹੱਡਾ ਨਹੀਂ ਹਰਾਮ ਆ ਰਹੀ ਆ।
ਪਰ ਫ੍ਰੀ ਨਾ ਕਰੋ। ਬਿਲਕੁਲ ਜੀ, ਇਹ ਲੋਕਾਂ ਦੇ ਵਿਚਾਰ ਨੇ, ਲੋਕ ਵਿਚਾਰ ਰੱਖ ਰਹੇ ਨੇ ਆਪਣੇ ਆਪਣੇ ਕਿ ਸਾਨੂੰ ਫ੍ਰੀ ਦੇ ਵਿੱਚ ਕੁਝ ਨਹੀਂ ਚਾਹੀਦਾ, ਸਾਨੂੰ ਨੌਕਰੀਆਂ ਚਾਹੀਦੀਆਂ ਨੇ ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲ ਸਕੇ।
ਕੰਮ ਨਾ ਕਰ ਸਕੇ।
ਕਿਉਂਕਿ ਸਰਕਾਰ ਜੇ ਦਿੰਦੀ ਆ ਫ੍ਰੀ ਤੇ ਉਹਦੇ ਤੋਂ ਵਸੂਲੇ ਲੋਕਾਂ ਕੋਲ ਜਾਂਦੇ ਨੇ। ਜਦੋਂ ਸਰਕਾਰ ਦੇ ਲੀਡਰਾਂ ਦੇ ਵੱਲੋਂ ਵੋਟ ਮੰਗੀ ਜਾਂਦੀ ਆ, ਕੁੰਡੀ ਖੜਕਾ ਕੇ ਵੋਟ ਮੰਗੀ ਜਾਂਦੀ ਆ, ਜਦੋਂ ਸਰਕਾਰਾਂ ਬਣ ਜਾਂਦੀਆਂ ਨੇ ਫਿਰ ਇਹਨਾਂ ਲੋਕਾਂ ਵਾਸਤੇ ਉਹਨਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਨੇ। ਲੋਕਾਂ ਦੇ ਨਾਲ ਵੱਖਰੇ ਵੱਖਰੇ ਵਿਚਾਰ ਲੋਕਾਂ ਦੇ ਲੈ ਰਹੇ ਹਾਂ। ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਕਿਸ਼ੋਰ ਸਰੀਨ ਹੈ ਜੀ।
ਇਹ ਕਿਸ਼ੋਰ ਜੀ, ਕੀ- ਕੀ ਕੰਮ ਹੈ ਪਹਿਲਾਂ ਸਭ ਤੋਂ ਪਹਿਲਾਂ?
ਮੈਂ- ਮੈਂ President P N B Staff Union Punjab, Deputy General Secretary Punjab Bank Employees Federation, Central Committee Member All India Bank Employees Association ਔਰ ਅੰਮ੍ਰਿਤਸਰ ਬੈਂਕਰਸ ਜਿਹੜੀ ਐਸੋਸੀਏਸ਼ਨ ਹੈ, ਉਹਦਾ ਮੈਂ ਪ੍ਰੈਜ਼ੀਡੈਂਟ ਹਾਂ ਜੀ।
Lok Sabha ਦੀਆਂ ਚੋਣਾਂ, ਕਿੱਦਾਂ ਦੀ ਸਰਕਾਰ ਚਾਹੁੰਦੇ ਨੇ, ਕਿੱਦਾਂ ਦਾ ਲੀਡਰ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਜਿਹੜਾ Lok Sabha ਦੀ ਇਲੈਕਸ਼ਨ ਜਿਹੜੀ ਹੋਣੀ ਹੈ, ਉਹ 'ਚ ਲੀਡਰ ਆਵੇ ਜਿਹੜਾ ਇਮਾਨਦਾਰ ਹੋਵੇ, ਲੋਕਾਂ ਦੀ ਐਕਸਪੈਕਟੇਸ਼ਨ ਪੂਰਾ ਕਰੇ, ਦੋ ਉਹ ਪੋਲੀਟੀਕਲ ਪਾਰਟੀ ਚਾਹੀਦੀ ਹੈ ਜਿਹੜੀਆਂ ਪੋ- ਜਿਹੜੀਆਂ ਵੈਕੈਂਸੀਜ਼, ਜਿਹੜੀਆਂ ਬੱਚੇ ਇੰਨੇ ਪੜ੍ਹ ਕੇ, ਹਰ ਸਾਲ ਤਕਰੀਬਨ ਪੱਚੀ ਤੋਂ ਤੀਹ ਲੱਖ ਬੱਚਾ ਜਿਹੜਾ ਹੈ, ਉਹ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕਰਕੇ ਬਾਹਰ ਨਿਕਲਦਾ ਹੈ, ਉਹਨਾਂ ਨੂੰ ਨੌਕਰੀਆਂ ਮਿਲਣ, ਇੰਪਲਾਇਮੈਂਟ ਜਿਹੜੀ ਉਹ ਸਰਕਾਰ ਚਾਹੀਦੀ ਜਿਹੜੀ ਇੰਪਲਾਇਮੈਂਟ ਅਪਰਚੂਨਿਟੀ ਕ੍ਰੀਏਟ ਕਰੇ। ਉਹ ਸਰਕਾਰ ਨਹੀਂ ਚਾਹੀਦੀ ਜਿਹੜੀ ਇੰਪਲਾਇਮੈਂਟ ਅਪਰਚੂਨਿਟੀ ਨੂੰ ਖਤਮ ਕਰੇ। ਸਰਕਾਰ ਉਹ ਚਾਹੀਦੀ ਜਿਹੜੀ ਇੰਪਲਾਇਮੈਂਟ ਅਪਰਚੂਨਿਟੀ ਕ੍ਰੀਏਟ ਕਰੇ, ਇਮਾਨਦਾਰ ਸਰਕਾਰ ਹੋਵੇ। ਔਰ ਇਹ ਜਿਹੜੀ ਅੱਜ ਕੱਲ੍ਹ ਨਸ਼ੇ ਦੀ ਪੰਜਾਬ ਦੇ ਵਿੱਚ ਖਾਸ ਕਰਕੇ ਨਸ਼ਾ ਜਾਂ ਜਿਹੜੀ ਡਰੱਗਸ ਦਾ ਜਿਹੜਾ ਇਹਨੂੰ ਜਿਹੜਾ ਖਤਮ ਕਰੇ ਔਰ ਗੁੰਡਾਗਰਦੀ ਜਿਹੜੀ ਹੋ ਰਹੀ ਹੈ ਉਹਨੂੰ ਨਕੇਲ ਪਾਵੇ। ਜਿਹੜੀ ਡਿਸਪਲਿਨ ਜਿਹੜਾ ਉਹ ਚਾਹੀਦਾ, ਨੈਸ਼ਨਲ ਡਿਸਪਲਿਨ ਚਾਹੀਦਾ।
ਲੱਗਦਾ ਕਿ ਸਰਕਾਰਾਂ ਤੇ ਪਹਿਲੀਆਂ ਵੀ ਤੁਸੀਂ ਦੇਖੀਆਂ, ਹੰਡਾਈਆਂ ਸਰਕਾਰਾਂ ਨੇ, ਉਹਨਾਂ ਸਰਕਾਰਾਂ ਤੇ ਇਸ ਸਰਕਾਰ 'ਚ ਕਿੰਨਾ ਅੰਤਰ ਹੈ?
ਕਿਹੜੀ ਸਰਕਾਰ ਦੇ ਵਿੱਚ?
ਅਕਾਲੀ ਦਲ ਸਰਕਾਰ।
ਅਕਾਲੀ ਦਲ ਸਰਕਾਰ ਤੇ ਹੈ ਨਹੀਂ ਹੁਣ ਤੇ ਸਰਕਾਰ ਪੰਜਾਬ 'ਚ ਪੰਜਾਬ ਆਪ ਦੀ ਸਰਕਾਰ ਹੈ।
ਪਹਿਲੇ ਦੀ ਗੱਲ ਕਰਦੇ ਅਸੀਂ।
ਪਹਿਲਾਂ ਜੀ ਇਸ ਤਰ੍ਹਾਂ ਵੀ ਕਿਸੇ ਨੇ ਵੀ ਖਤਮ ਨਹੀਂ ਕੀਤੀ ਹੈ ਜੀ। ਇਹ ਜਿਹੜੀ ਚੀਜ਼ਾਂ ਚੱਲ ਰਹੀਆਂ, ਜਿਹੜੀ ਕਰਪਸ਼ਨ ਚੱਲ ਰਹੀ ਹੈ, ਕਿਸੇ ਨੇ ਖਤਮ ਨਹੀਂ, ਉਹ ਕਰਪਸ਼ਨ ਹੁਣ ਵੀ ਚੱਲਦੀ ਪਈ ਹੈ। ਅੱਗੇ ਪੈਸੇ ਰੇਟ ਘੱਟ ਸੀ, ਹੁਣ ਰੇਟ ਜ਼ਿਆਦਾ ਹੈ। ਕਰਪਸ਼ਨ ਬੰਦ ਥੋੜ੍ਹੀ ਹੋ ਗਈ ਪੰਜਾਬ ਦੇ ਵਿੱਚ, ਕਰਪਸ਼ਨ ਉਸੇ ਤਰ੍ਹਾਂ ਚੱਲ ਰਹੀ ਹੈ।
ਮੌਜੂਦਾ ਸਰਕਾਰ ਕਹਿ ਰਹੀ ਹੈ ਕਿ ਅਸੀਂ ਬਹੁਤ ਸਕੰਜਾ ਕੱਸਿਆ ਪੰਜਾਬ ਦੇ ਵਿੱਚ।
ਮੌਜੂਦਾ ਸਰਕਾਰ ਇਸ ਤਰ੍ਹਾਂ ਕਹਿ ਰਹੀ ਹੈ, ਭਗਵੰਤ ਮਾਨ ਜਿਹੜਾ ਨੋ ਡਾਊਟ ਉਹ ਇਮਾਨਦਾਰ, ਹਾਲੇ ਤੱਕ ਉਹ ਤੇ ਕੋਈ ਐਲੀਗੇਸ਼ਨ ਲੱਗਾ, ਪਰ ਜਿਹੜੇ ਤੁਹਾਡੇ ਬੰਦੇ ਉਹ ਤਾਂ ਨਹੀਂ ਕੰਟਰੋਲ ਹੋ ਸਕਦੇ ਜੀ, ਉਹ ਤਾਂ ਇਸ ਤਰ੍ਹਾਂ ਚੱਲਦੇ ਪਏ।
ਲੱਗਦਾ ਕਿ ਜਿਹੜੇ ਥੱਲੜੇ ਹੈਗੇ ਸਕੰਜਾ, ਉਹਨਾਂ ਦੇ ਉੱਪਰ ਸਕੰਜਾ ਕੱਸਣਾ?
ਬਿਲਕੁਲ, ਉਹਨਾਂ ਦੇ ਕੱਸਣਾ ਚਾਹੀਦਾ ਹੈ। ਸਰਕਾਰ ਨੂੰ ਜਿਹੜੀ ਇਹ ਜਿਹੜੀ ਇਹ ਕਰਨੀ ਚਾਹੀਦੀ ਵਿਜੀਲੈਂਸ, ਇਹਨਾਂ ਡਿਪਾਰਟਮੈਂਟ ਬਣਾਇਆ, ਪੁਲਿਸ ਡਿਪਾਰਟਮੈਂਟ ਹੈ, ਪਰ ਉਹ ਵੀ ਜਿਹੜੇ ਉਹ ਸਿਲੈਕਟਡ ਬੰਦਿਆਂ ਨੂੰ ਕਰਦੇ ਆ, ਸਾਰਿਆਂ ਨੂੰ ਕਰਨਾ। ਜਿਹੜੇ ਪੋਲੀਟੀਸ਼ੀਅਨ ਉਹ ਕਿਉਂ ਨਹੀਂ ਆਉਂਦੇ? ਇਹ ਇੱਕ ਆਮ ਆਦਮੀ ਹੈ, ਮੈਂ ਨੌਕਰੀ ਕਰਦਾ, ਮੇਰੀ ਇਨਕਮ ਰਿਟਰਨ ਅੱਜ ਮੈਂ ਭਰਦਾ ਇੱਕ ਕਰੋੜ ਦੀ, ਮੇਰੀ ਅਗਲੇ ਸਾਲ ਸਵਾ ਕਰੋੜ ਹੁੰਦੀ ਹੈ। ਪਰ ਜਿਹੜੇ ਪੋਲੀਟੀਸ਼ੀਅਨ ਹੈ, ਜਦੋਂ ਉਹ ਆਪਣੀ ਰਿਟਰਨ ਫਾਈਲ ਕਰਦਾ, ਅੱਜ ਉਹਦੀ ਇੱਕ ਕਰੋੜ, ਉਹਦੀ ਦਸ ਕਰੋੜ ਹੋਈ। ਹੁਣ ਸਾਨੂੰ ਨਹੀਂ ਪਤਾ ਉਹ ਕਿਹੜਾ ਬਿਜ਼ਨਸ ਕਰਦੇ ਆ ਵੀ ਇੱਕ ਕਰੋੜ ਦੇ ਇੱਕ ਸਾਲ ਦੇ ਵਿੱਚ ਦਸ ਕਰੋੜ ਉਹਨਾਂ ਬਣ ਗਿਆ। ਇਹ ਤੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਕਿਸ ਤਰ੍ਹਾਂ।
ਇਹ ਲੋਕਾਂ ਦੇ ਵਿਚਾਰ ਹੈਗੇ ਨੇ ਕਿ ਲੋਕ ਸਮਝਦੇ ਨੇ ਕਿ ਲੀਡਰ ਇਮਾਨਦਾਰ ਹੋਣਾ ਚਾਹੀਦਾ ਤੇ ਜਿਹੜੇ ਥੱਲੜੇ ਲੋਕ ਹੈਗੇ ਨੇ ਉਹ ਵੀ ਇਮਾਨਦਾਰ ਸਾਨੂੰ ਚਾਹੁੰਦੇ ਨੇ। ਲੋਕਾਂ ਦੇ ਵਿਚਾਰ ਹੈ ਨੇ, ਕਹਿੰਦੇ ਕਿ ਜਦੋਂ ਚਾਹ ਦੀਆਂ ਚੁਸਕੀਆਂ ਲਈਦੀਆਂ ਜਾਂ ਕੋਈ ਲੀਡਰ ਪੂਰਾ ਕਰਨਾ ਹੋਵੇ ਤੇ ਲੋਕ ਜਾਂ ਮੰਤਰੀ ਚਾਹ ਦੀ ਚੁਸਕੀਆਂ ਜ਼ਰੂਰ ਲੈਂਦੇ ਨੇ, ਕਿਉਂਕਿ ਚਾਹ ਦੀ ਚੁਸਕੀਆਂ ਦੇ ਨਾਲ ਵਿਚਾਰ ਹੁੰਦੇ ਨੇ, ਲੀਡਰਸ਼ਿਪ ਹੁੰਦੀ ਆ। ਇਹ ਗੱਲਬਾਤ ਅਸੀਂ ਕਰਨ ਵਾਸਤੇ ਸਭ ਤੋਂ ਮੇਨ ਹੱਬ ਦੇ ਵਿੱਚ ਨਾਵਟੀ ਦੇ ਬਾਹਰ ਜਿਹੜੇ ਖੜੇ ਹੋਏ, ਜਿੱਥੇ ਕਿ ਥ੍ਰੀ ਡੀ ਜਾਂ ਹੀਰਾ ਪਨੀਰ ਵਾਲਾ, ਜਿੱਥੇ ਲੋਕਾਂ ਦੇ ਵਿਚਾਰ ਲੈਣ ਵਾਸਤੇ ਅਸੀਂ ਪਹੁੰਚੇ ਹੋਏ ਹਾਂ ਕਿ ਲੋਕ ਚਾਹੁੰਦੇ ਨੇ, ਲੋਕ ਚਾਹ ਦੀਆਂ ਚੁਸਕੀਆਂ ਲੈ ਰਹੇ ਨੇ। ਗੱਲਬਾਤ ਵੀ ਅਸੀਂ ਕਰਾਂਗੇ ਕਿ ਲੀਡਰ ਕਿੱਦਾਂ ਦੇ ਚਾਹੀਦੇ ਨੇ, ਸਰਕਾਰ ਕਿੱਦਾਂ ਦੀ ਚਾਹੀਦੀ ਆ, ਮੌਜੂਦਾ ਸਰਕਾਰ ਤੇ ਬੀਤੀਆਂ ਸਰਕਾਰਾਂ ਦੇ ਵਿੱਚ ਕਿੰਨਾ ਅੰਤਰ ਹੈਗਾ। ਸਰ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੈਂ ਜਤਿੰਦਰ ਸਿੰਘ ਭਾਟੀਆ, ਮੈਂ ਆਮ ਆਦਮੀ ਪਾਰਟੀ ਤੋਂ ਵੀ ਹਾਂ, ਕਾਉਂਸਲਰ ਵੀ ਹਾਂ ਔਰ ਵਪਾਰੀ ਲੀਡਰ ਵੀ ਹਾਂ। ਦੇਖੋ, ਗੱਲ ਇਹ ਹੈ ਕਿ ਇਹ ਹਿੰਦੁਸਤਾਨ ਦਾ ਜਿਹੜਾ ਨੀਂਹ ਰੱਖੀ ਗਈ ਸੀ ਸੰਤਾਲੀ ਦੇ ਵਿੱਚ, ਉਹ ਰੱਖੀ ਗਈ ਸੀ ਡੈਮੋਕ੍ਰੇਸੀ ਦੇ ਉੱਤੇ। ਡਾਕਟਰ ਬੀ ਆਰ ਅੰਬੇਦਕਰ ਜੀ ਨੇ ਜਿਹੜਾ ਸੰਵਿਧਾਨ ਬਣਾਇਆ, ਉਹ ਡੈਮੋਕ੍ਰੇਸੀ ਦਾ ਸੰਵਿਧਾਨ ਸੀਗਾ। ਅੱਜ ਜਿਹੜਾ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ, ਡੈਮੋਕ੍ਰੇਸੀ ਜਿਹੜੀ ਹੈ ਕਿਨਾਰੇ ਛਿੱਕੇ ਟੰਗ ਕੇ ਡਿਕਟੇਟਰਸ਼ਿਪ ਵੱਲ ਮੁਲਕ ਵੱਧ ਰਿਹਾ।
ਜਿਹੜੀਆਂ ਵੀ ਇਸ ਟਾਈਮ ਜਿਹੜੀਆਂ ਸੈਂਟਰ ਸਰਕਾਰ ਤੋਂ ਦੂਜੀਆਂ ਸਟੇਟਾਂ ਦੇ ਵਿੱਚ ਦੂਜੀਆਂ ਸਰਕਾਰਾਂ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਬਲੈਕਮੇਲ ਕੀਤਾ ਜਾ ਰਿਹਾ। ਹੁਣ ਜਿਵੇਂ ਕਿ ਦਿੱਲੀ ਦੇ ਚੀਫ ਮਿਨਿਸਟਰ ਨੂੰ ਜਿਹੜਾ ਇਨਫੋਰਸਮੈਂਟ ਡਾਇਰੈਕਟਰ ਵੱਲੋਂ ਜਿਸ ਤਰੀਕੇ ਦੇ ਨਾਲ ਅਰੈਸਟ ਕਰਕੇ ਅੰਦਰ ਕੀਤਾ ਗਿਆ, ਇਹ ਸਿਰਫ ਬਸ ਸਿਰਫ ਇਹ ਹੀ ਹੈ ਕਿ ਜਿੱਥੇ ਵੀ ਇਹਨਾਂ ਨੂੰ ਡਰ ਲੱਗਦਾ ਹੈ ਕਿ ਵੀ ਇਹ ਜਿਹੜੀਆਂ ਸਟੇਟਾਂ ਦੇ ਵਿੱਚ ਸਾਡਾ ਇਹ ਲੋਕ ਨੁਕਸਾਨ ਕਰ ਸਕਦੇ ਨੇ, ਕਿਸੇ ਨਾ ਕਿਸੇ ਢੰਗ ਦੇ ਨਾਲ ਉਹਨਾਂ ਨੂੰ ਜਿਹੜਾ ਉਹ ਖਤਮ ਕੀਤਾ ਜਾ ਰਿਹਾ, ਔਰ ਜਿਹਦੇ ਨਾਲ ਹਿੰਦੁਸਤਾਨ ਆਉਣ ਵਾਲੇ ਦਿਨਾਂ ਦੇ ਵਿੱਚ ਡੈਮੋਕ੍ਰੇਸੀ ਨੂੰ ਖਤਮ ਹੋ ਕੇ ਡਿਕਟੇਟਰਸ਼ਿਪ ਵੱਲ ਵਧ ਰਿਹਾ ਹੈ।
ਪਰ ਭਾਟੀਆ ਸਾਹਿਬ, ਇੱਕ ਚੀਜ਼ ਆ, ਤੁਸੀਂ ਚਾਹ ਦੀ ਚੁਸਕੇ ਲੈਂਦੇ ਆ, ਲੋਕ ਬੈਠੇ, ਨੌਜਵਾਨ ਵੀ ਬੈਠੇ ਹੋਏ ਨੇ, ਤੁਸੀਂ ਕਹਿ ਰਹੇ ਹੋ ਕਿ ਮੈਂ ਆਮ ਪਾਰਟੀ ਤੋਂ ਹੈਗਾ, ਲੋਕ ਤੁਹਾਡੇ ਨਾਲ ਕਿਦਾਂ ਦਾ ਵਿਚਰਦੇ ਨੇ, ਲੋਕਾਂ ਦਾ ਕੀ ਹੈਗਾ ਵੀ? ਕਿਉਂਕਿ ਲੋਕ ਕਹਿੰਦੇ ਨੇ ਕਿ ਕਰਪਸ਼ਨ ਬੰਦ ਨਹੀਂ ਹੋਈ।
ਦੇਖੋ, ਕਰਪਸ਼ਨ ਜਿਹੜੀ ਇਹ ਦੁਨੀਆ ਦੇ ਉੱਤੇ ਆ, ਕਰਪਸ਼ਨ ਇੱਕ ਮੁੱਦਾ ਜ਼ਰੂਰ ਹੈ, ਲੇਕਿਨ ਕਰਪਸ਼ਨ ਨਾਲੋਂ ਵੀ ਜਿਹੜੀਆਂ ਬਹੁਤ ਜ਼ਿਆਦਾ ਜ਼ਰੂਰੀ ਚੀਜ਼ਾਂ ਨੇ ਉਹ ਹੈ ਕਿ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦਾ ਮਿਲਣਾ। ਅੱਜ ਪੰਜਾਬ ਵੇਖੀਏ, ਪੰਜਾਬ ਦਾ ਨੌਜਵਾਨ ਜਿਹੜਾ ਬਾਹਰ ਵੱਲ ਤੱਕ ਰਿਹਾ, ਬਾਹਰ ਜਾ ਰਿਹਾ ਦਾ। ਇਹਦੇ ਵਿੱਚ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਚੀਜ਼ਾਂ ਚਾਹੀਦੀਆਂ, ਇੰਪਲੋਇਮੈਂਟ ਜਨਰੇਟ ਹੋਣੀ ਚਾਹੀਦੀ ਹੈ। ਜਿਹੜਾ ਤੁਸੀਂ ਕਰਪਸ਼ਨ ਦੀ ਗੱਲ ਕਰਦੇ ਹੋ, ਕਰਪਸ਼ਨ ਅੱਗੇ ਨਾਲੋਂ ਕਾਫੀ ਘਟੀ ਹੈ। ਕਰਪਸ਼ਨ ਅੱਗੇ ਜਿਹੜੀ ਓਪਨ ਹੈਂਡ ਸੀਗੀ, ਅੱਜ ਹੈਗੀ ਏ, ਇਹ ਨਹੀਂ ਕਹਿ ਸਕਦੇ ਕਿ ਨਹੀਂ ਹੈਗੀ, ਲੇਕਿਨ ਲੁਕਵੇਂ ਹੱਥਾਂ ਦੇ ਵਿੱਚ ਹੈਗੀ ਏ। ਕਾਫੀ ਜਗ੍ਹਾ ਇਹਦੇ ਤੇ ਕੰਮ ਕੀਤਾ ਗਿਆ।
ਪਰ ਇਹ ਲੱਗਦਾ ਕਿ ਇਹਦੇ ਲੋਕ ਅਸੀਂ ਜ਼ਿੰਮੇਵਾਰ ਵੀ ਹੈਗੇ ਆ ਕਿ ਆਪਣਾ ਕਰਾਉਣ ਵਾਸਤੇ ਪੰਜਾਹ ਹਜ਼ਾਰ ਰੁਪਏ ਅਗਲੇ ਦੇ ਅੱਗੇ ਰੱਖਦੇ, ਯਾਰ ਕੰਮ ਹੋਣਾ ਚਾਹੀਦਾ ਮੇਰਾ।
ਦੇਖੋ, ਸਾਡੀ ਇੱਕ ਜਿਹੜੀ ਹੈ ਨਾ ਇਹ ਸੋਚ ਬਣ ਚੁੱਕੀ ਹੈ। ਮੈਂ ਗੱਲ ਕਰਦਾ ਪੰਜਾਬ ਔਰ ਚੰਡੀਗੜ੍ਹ ਦੀ। ਅਸੀਂ ਲੋਕ ਜਿਵੇਂ ਟ੍ਰੈਫਿਕ ਦੀ ਇੱਕ ਗੱਲ ਕਰ ਲਈਏ, ਅਸੀਂ ਟ੍ਰੈਫਿਕ ਦੇ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਆ ਕਿ ਕਿਉਂਕਿ ਪਰਵਾਹ ਕੋਈ ਨਹੀਂ ਹੁੰਦੀ ਕਿ ਸਾਡਾ ਰਿਸ਼ਤੇਦਾਰ ਕੋਈ ਨਾ ਕੋਈ ਪਾਵਰ 'ਤੇ, ਕੋਈ ਪੁਲਿਸ 'ਤੇ ਜਾਂ ਕਿਤੇ ਪੋਲੀਟੀਕਲ ਹੈ, ਸਾਨੂੰ ਜਿਹੜਾ ਹੈਗਾ ਕ੍ਰਾਈਮ ਤੋਂ ਅਸੀਂ ਗਲਤ ਕਰਦੇ ਆ, ਛਡਾ ਲੇਗਾ। ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਜੀ, ਉੱਥੇ ਬਿਲਕੁਲ ਇਸ ਚੀਜ਼ ਦਾ ਡਰ ਹੈ ਕਿ ਕੋਈ ਕਿਸੇ ਦੀ ਸੁਣਵਾਈ ਨਹੀਂ ਹੋਣੀ। ਲੇਕਿਨ ਇਹ ਚੀਜ਼ਾਂ ਨੂੰ ਪੰਜਾਬ ਦੇ ਵਿੱਚ ਓਬੇ ਕਰਨ ਲਈ ਦਿੱਕਤ ਤੇ ਸਾਡੀ ਹੈ। ਅਸੀਂ ਇਹਨਾਂ ਟ੍ਰੈਫਿਕ ਨਿਯਮਾਂ ਨੂੰ ਜਾਂ ਜੋ ਰੂਲ ਬਣੇ ਨੇ ਉਹਨਾਂ ਨੂੰ ਆਪਾਂ ਓਬੇ ਨਹੀਂ ਕਰਦੇ। ਅਸੀਂ ਵੀ ਕੋਈ ਕੰਮ ਕਰਾਉਣ ਜਾਂਦੇ ਆ, ਸਾਡੀ ਕੋਸ਼ਿਸ਼ ਹੁੰਦੀ ਸਾਡਾ ਕੰਮ ਨਜਾਇਜ਼ ਹੈ, ਅਸੀਂ ਕਿਸੇ ਨਾ ਕਿਸੇ ਤਰੀਕੇ ਅਫਸਰ ਨੂੰ ਪੈਸੇ ਦੇ ਕੇ ਕਰਵਾ ਲਈਏ। ਅਫਸਰ ਵੀ ਜਿਹੜਾ ਲਾਲਚ ਦੇ ਵਿੱਚ ਆ ਜਾਂਦਾ। ਲੇਕਿਨ ਇਹ ਚੀਜ਼ਾਂ ਨੂੰ ਟਾਈਮ ਲੱਗੇਗਾ। ਇਹ ਚੀਜ਼ਾਂ ਵੀ ਜਿੱਥੇ ਮੁੱਦਾ ਹੈਗੀਆਂ, ਸਭ ਤੋਂ ਜ਼ਿਆਦਾ ਮੁੱਦਾ ਹੈ ਅੱਜ ਪੰਜਾਬ ਦੇ ਵਿੱਚ ਜਿਹੜੀ ਹੈ ਇੰਪਲੋਇਮੈਂਟ ਜਨਰੇਟ ਕਰਨੀ, ਪੰਜਾਬ ਦੇ ਵਿੱਚ ਉਦਯੋਗਾਂ ਨੂੰ ਜਨਰੇਟ ਕਰਨਾ, ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਦੇ ਵਿੱਚ ਨਸ਼ਾ ਜਿਹੜਾ ਆ ਗਿਆ ਉਹਨੂੰ ਦੂਰ ਕਰਨਾ। ਇਹ ਮੈਂ ਸਮਝਦਾ ਕਰਪਸ਼ਨ ਨਾਲੋਂ ਕਿਤੇ ਜ਼ਿਆਦਾ ਜ਼ਰੂਰੀ ਜਿਹੜੀਆਂ ਚੀਜ਼ਾਂ ਨੇ ਜਿਹਦੇ ਉੱਤੇ ਇਹ ਗਵਰਨਮੈਂਟ ਕੰਮ ਕਰ ਰਹੀ ਹੈ। ਹੁਣ ਅਸੀਂ ਜੇ ਗੱਲ ਕਰੀਏ ਪ੍ਰੈਜ਼ੈਂਟ ਟਾਈਮ ਦੀ, ਤੇ ਇਲੈਕਸ਼ਨਾਂ ਅਨਾਉਂਸ ਹੋ ਚੁੱਕੀਆਂ ਨੇ, ਕੋਡ ਆਫ ਕੰਡਕਟ ਲੱਗ ਚੁੱਕਾ ਹੈ, ਪੰਜਾਬ ਦੇ ਵਿੱਚ ਵੀ ਇੱਕ ਜੂਨ ਨੂੰ ਇਲੈਕਸ਼ਨ ਹੈ। ਲੇਕਿਨ ਇਲੈਕਸ਼ਨ ਦੇ ਵਿੱਚ ਜੋ ਵੇਖ ਰਹੇ ਹਾਂ ਡੈਮੋਕ੍ਰੇਸੀ ਦਾ ਜੋ ਘਾਣ ਹੋ ਰਿਹਾ, ਅੱਜ ਤੱਕ ਇਸ ਤਰ੍ਹਾਂ ਕਦੀ ਨਹੀਂ ਸੀ ਹੋਇਆ ਜੋ ਹੁਣ ਹੋ ਰਿਹਾ।
ਪਰ ਭਾਟੀਆ ਸਾਹਿਬ, ਸਰਕਾਰ ਤੁਸੀਂ ਚਲੋ ਆਮ ਪਾਰਟੀ ਤੋਂ ਕਹਿ ਰਹੇ ਹੋ ਕਿ ਤੁਸੀਂ ਆਪਣਾ ਵਿਜ਼ਨ ਰੱਖ ਰਹੇ ਹੋ, ਹਰ ਇੱਕ ਪਾਰਟੀ ਲੋਕਾਂ 'ਚ ਵਿਚਰ ਰਹੀ ਹੈ, ਵਿਜ਼ਨ ਰੱਖ ਰਹੀ ਹੈ, ਕੇਂਦਰ ਸਰਕਾਰ ਦੇ ਇੰਪਲਾਈ ਹੋ ਗਏ, ਕਾਂਗਰਸ ਦੇ ਹੋ ਗਏ, ਕਿਉਂਕਿ ਤੁਸੀਂ ਕਾਂਗਰਸ ਦੇ ਨਾਲ ਲੰਬਾ ਸਮਾਂ ਜੁੜੇ ਹੋ।
ਬਿਲਕੁਲ ਜੁੜੇ ਰਹੇ ਹਾਂ ਜੀ, ਕਾਂਗਰਸ ਨਾਲ ਵੀ ਜੁੜੇ ਰਹੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਇੱਕ ਦੋ ਹਜ਼ਾਰ ਬਾਰਾਂ ਦੇ ਵਿੱਚ ਹੀ ਸ਼ੁਰੂ ਹੋਈ, ਨਵੀਂ ਆਈ ਹੈ, ਨਵੇਂ ਵਿਚਾਰ ਸੀ ਪੰਜਾਬ ਲਈ, ਭਗਤ ਸਿੰਘ ਜੀ ਦੀ ਸੋਚ ਦੇ ਉੱਤੇ ਸੀਗਾ, ਮਤਲਬ ਇਸ ਲਈ ਅਸੀਂ ਜਿਹੜਾ ਇਸ ਨੂੰ ਜੁਆਇਨ ਕੀਤਾ ਕਿ ਪੰਜਾਬ ਨੂੰ ਨਵੇਂ ਪਾਸੇ ਕਿਤੇ ਲਿਜਾਇਆ ਜਾਏ, ਪੰਜਾਬ ਦੇ ਵਿੱਚ ਨਵੀਂ ਸੋਚ ਜਿਹੜੀ ਹੈ ਅਡਾਪਟ ਕੀਤੀ ਜਾਏ, ਜਿਹਦੇ ਉੱਤੇ ਕਾਫੀ ਮੈਂ ਸਮਝਦਾ ਕੰਮ ਹੋ ਰਿਹਾ ਹੋਇਆ। ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਏ, ਕੁਛ ਨਾ ਕੁਛ ਲੋਕਾਂ ਨਾਲ ਇਹ ਜੁੜੀ ਦੀ ਏ, ਆਮ ਆਦਮੀ ਪਾਰਟੀ ਦੀ ਗੱਲ ਹੁੰਦੀ ਏ। ਵੀਆਈਪੀ ਜਿਹੜੀ ਹੈ, ਵੀਆਈਪੀ ਕਲਚਰ ਜਿਹੜਾ ਅੱਗੇ ਨਾਲੋਂ ਕਾਫੀ ਘਟਿਆ। ਅੱਗੇ ਹਰ ਬੰਦਾ ਕੋਈ ਚਾਰ ਗਨਮੈਨ, ਛੇ ਗਨਮੈਨ ਲਈ ਫਿਰਦਾ ਸੀ, ਉਹ ਕਲਚਰ ਜਿਹੜਾ ਲੋਕਾਂ ਦੇ ਵਿੱਚ ਤੁਸੀਂ ਵੇਖਿਆ ਕਾਫੀ ਘਟਿਆ, ਵੀਆਈਪੀ ਘਟਿਆ।
ਬਿਲਕੁਲ ਜੀ, ਇਹ ਲੋਕਾਂ ਦੇ ਵਿਚਾਰ ਹੈਗੇ ਨੇ, ਨਾਲ ਚਾਹ ਦੀਆਂ ਚੁਸਕੀਆਂ ਚੱਲ ਰਹੀਆਂ ਤੇ ਨਾਲ ਲੋਕ ਆਪਣੇ ਵਿਚਾਰ ਰੱਖ ਰਹੇ ਨੇ ਕਿ ਕਿੱਦਾਂ ਦੀ ਸਰਕਾਰ ਚਾਹੀਦੀ ਆ, ਕਿਉਂਕਿ ਲਿਵਿੰਗ ਇੰਡੀਆ ਦੇ ਵੱਲੋਂ ਗਰਾਊਂਡ ਜ਼ੀਰੋ ਦੇ ਉੱਪਰ ਆਟੋ ਚਾਲਕ, ਦੁਕਾਨਦਾਰ, ਸਾਈਕਲ ਚਾਲਕ ਤੇ ਰਾਹਗੀਰਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਲੋਕ ਕਿੱਦਾਂ ਦੀ ਸਰਕਾਰ ਚਾਹੁੰਦੇ ਨੇ। ਹੋਰ ਵੀ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਲੋਕਾਂ ਦਾ ਕੀ ਕਹਿਣਾ। ਲੋਕਾਂ ਨਾਲ ਗੱਲਬਾਤ ਕਰਾਂਗੇ। ਹੁਣ ਦੁਕਾਨਦਾਰਾਂ ਕੋਲ ਅਸੀਂ ਜਾਂਦੇ ਹਾਂ ਕਿ ਲੋਕ ਇਸ ਗੱਲ ਨੂੰ ਕਿੱਦਾਂ ਦੇਖਦੇ ਨੇ ਲੋਕ ਸਭਾ ਦੇ ਚੋਣਾਂ ਨੂੰ ਲੈ ਕੇ। ਭਾਈ ਸਾਹਿਬ, ਕੀ ਨਾਮ ਹੈ ਜੀ?
ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਸਿੰਘ ਜੀ, ਟੀ ਸਟਾਲ ਹਰ ਇੱਕ ਲੋਕ ਇੱਥੇ ਪਹੁੰਚਦੇ ਨੇ, ਨੁਮਾਇੰਦੇ ਵੀ ਪਹੁੰਚਦੇ ਨੇ ਸਰਕਾਰ ਦੇ, ਇੱਥੇ ਚਾਹ ਦੀ ਚੁਸਕੀਆਂ ਵੀ ਲੈਂਦੇ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਤੂੰ ਕੀ ਤੁਸੀਂ ਕੀ ਸੋਚਦੇ ਹੋ?
ਪਹਿਲੀ ਗੱਲ ਹੈ ਜੀ, ਲੋਕ ਸਭਾ ਚੋਣਾਂ ਹੋ ਰਹੀਆਂ, ਸਰਕਾਰ ਉਹ ਆਵੇ ਕਿਹੜੀ ਲੋਕਾਂ ਦੇ ਹਿੱਤ ਦੇ ਵਿੱਚ ਹੋਵੇ, ਕਾਰੋਬਾਰ ਵਧਣ, ਲੋਕਾਂ ਨੂੰ ਨੌਕਰੀਆਂ ਨਾਕਰੀਆਂ ਮਿਲਣ, ਨਸ਼ਾ ਖਤਮ ਹੋਣਾ ਚਾਹੀਦਾ। ਹਾਂਜੀ ਭਾਈ।
ਪਰ ਲੋਕ ਕੀ ਸੋਚਦੇ ਨੇ ਇੱਥੇ ਜਦੋਂ ਤੁਹਾਡੇ ਕੋਲ ਆਉਂਦੇ ਨੇ, ਅੱਗੇ ਨਾਲੋਂ ਕੰਮ ਕਿੰਨਾ?
ਅੱਗੇ ਨਾਲੋਂ ਥੋੜ੍ਹਾ ਫਰਕ ਪਿਆ ਜੀ, ਹਲੇ ਘਟ ਗਿਆ, ਕਿਉਂਕਿ ਹੋਲਾ ਮੁਹੱਲਾ ਦਿਨ ਤਿਉਹਾਰ ਚੱਲ ਰਹੇ ਨੇ, ਗਾਹਕ ਘਟੇ ਆ, ਤੇ ਪਲੱਸ ਲੋਕ ਸਾਡੇ ਕੋਲ ਪਬਲਿਕ ਵਾਲੇ ਆਉਂਦੇ ਨੇ, ਇਲੈਕਸ਼ਨ ਆਪਣਾ ਲੀਡਰ ਵੀ ਆਉਂਦੇ ਨੇ, ਚਾਹਾਂ ਹੋਣੀਆਂ ਪੀਆਂ, ਚੁਸਕੀ ਲਾ ਲਾਉਂਦੇ ਨੇ, ਔਰ ਉਹ ਆਪਸ 'ਚ ਕਰਦੇ ਨੇ ਮਿਸਰਾ ਮਸਲੇ, ਕੀ ਹੋਣਾ ਚਾਹੀਦਾ, ਕੀ ਹੋਣਾ ਚਾਹੀਦਾ। ਪਰ ਇਹ ਗੱਲ ਹੈਗੀ ਹੈ ਕਿ ਅਸੀਂ ਕਹਿੰਦੇ ਸਰਕਾਰ ਆਵੇ, ਚੰਗੀ ਆਏ, ਲੋਕਾਂ ਦੇ ਹਿੱਤ ਦੇ ਵਾਸਤੇ ਆਵੇ, ਲੋਕਾਂ ਨੂੰ ਚਾਰ ਪੈਸੇ ਵੀ ਆਉਣ, ਰੋਟੀ ਖਾਣਾ, ਗਰੀਬ ਨੂੰ ਰੋਟੀ ਮਿਲੇ ਤੇ ਨਸ਼ਾ ਖਤਮ ਹੋਣਾ ਚਾਹੀਦਾ ਭਾਈ।
ਬਿਲਕੁਲ ਜੀ, ਲੋਕ ਚਾਹੁੰਦੇ ਨੇ ਸਰਕਾਰ ਆਵੇ ਤੇ ਲੋਕਾਂ ਦੇ ਹਿੱਤ 'ਚ ਗੱਲ ਕਰੇ, ਨੌਜਵਾਨਾਂ ਨੂੰ ਨੌਕਰੀਆਂ ਦੇਵੇ ਤੇ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਉਹਨੂੰ ਖਤਮ ਕਰੇ। ਹੋਰ ਵੀ ਲੋਕਾਂ ਨਾਲ ਅਸੀਂ ਗੱਲਬਾਤ ਕਰਾਂਗੇ। ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਲੋਕ ਕੀ ਸੋਚ ਰਹੇ ਨੇ, ਅਸੀਂ ਗਰਾਊਂਡ ਜ਼ੀਰੋ ਦੇ ਉੱਪਰ ਉਤਰੇ ਹੋਏ ਹਾਂ। ਸਰ, ਕੀ ਨਾਮ ਹੈ ਜੀ?
ਅਜੇ ਕੁਮਾਰ ਜੀ।
ਕਾਹਦਾ ਕੰਮ ਹੈ ਜੀ?
ਸਾਡਾ ਸਕ੍ਰੈਪ ਦਾ ਕੰਮ ਜੀ।
ਕਿੱਦਾਂ ਦੇਖ ਰਹੇ ਹੋ ਲੋਕ ਸਭਾ ਦੀਆਂ ਚੋਣਾਂ ਹੈਗੀਆਂ, ਕਿੱਦਾਂ ਦੇ ਲੀਡਰ ਚਾਹੁੰਦੇ ਨੇ, ਕਿੱਦਾਂ ਦੀ ਸਰਕਾਰ ਚਾਹੁੰਦੇ ਹੋ?
ਸਰਕਾਰ ਜਿਹੜੀ ਵੀ ਆਵੇ ਆਵੇ ਵਧੀਆ ਜੀ। ਜਿਹੜੀ ਸਰਕਾਰ ਪਿੱਛੇ ਆ ਰਹੀ ਹੈ ਸਭ ਤੋਂ ਨਿਕੰਮੀ ਸਰਕਾਰ ਜੀ, ਉਹਨੇ ਕੁਝ ਨਹੀਂ ਸਾਡੇ ਵਪਾਰ ਬਾਰੇ ਕੁਝ ਨਹੀਂ ਸੋਚਿਆ ਸਾਡਾ ਜੀ। ਜੋ ਵੀ ਹੈ ਸਾਡਾ ਕੰਮ ਸਾਰਾ ਬੇਕਾਰ ਦੇ ਬੇਕਾਰ ਥੱਲੇ ਜਾਈ ਆਣ ਡਿਆ ਜੀ। ਹੁਣ ਆਪਾਂ ਇਹੋ ਕਹਿੰਦੇ ਆ ਸਾਰੇ ਸਾਡੇ ਸਾਰੇ ਪਬਲਿਕ ਕਹਿੰਦੇ ਕਿ ਸਰਕਾਰ ਆਵੇ ਚੰਗੀ, ਹਰ ਇੱਕ ਨੂੰ ਆਸਰਾ ਮਿਲੇ,
ਕਿ ਲੋਕਾਂ ਦੇ ਹਿੱਤ ਦੀ ਗੱਲ ਕਰੇ,
ਲੋਕਾਂ ਦੇ ਹਿੱਤ ਦੀ ਗੱਲ ਕਰੇ। ਜਿਹੜੀ ਯਾਰ ਸਰਕਾਰ ਨੇ ਕੁਝ ਨਹੀਂ ਕੀਤਾ ਜੀ।
ਬਿਲਕੁਲ ਜੀ, ਲੋਕ ਆਪਣੇ ਵਿਜੇ ਰੱਖ ਰਹੇ ਨੇ ਤੇ ਲੀਡਰ ਵੀ ਆਪਣੇ ਵਿਜੇ ਰੱਖ ਰਹੇ ਨੇ। ਹਰ ਇੱਕ ਸਰਕਾਰ ਦੇ ਨੁਮਾਇੰਦੇ ਗਰਾਊਂਡ ਜ਼ੀਰੋ ਦੇ ਉੱਪਰ ਵਿਚਰ ਰਹੇ ਨੇ ਤੇ ਲੋਕਾਂ ਨੂੰ ਆਪਣੀਆਂ ਗੱਲਾਂ ਦੱਸ ਰਹੇ ਨੇ ਕਿ ਅਸੀਂ ਜੇ ਸਾਡੀ ਸਰਕਾਰ ਆਵੇਗੀ ਲੋਕਾਂ ਦੇ ਹਿੱਤ ਵਾਸਤੇ ਅਸੀਂ ਆਹ ਕਰਾਂਗੇ, ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਇਹ ਸਨ ਲੋਕਾਂ ਦੇ Amritsar ਦੇ ਗੁਰੂ ਨਗਰੀ ਦੇ ਲੋਕਾਂ ਦੇ ਵਿਚਾਰ, ਜਿੱਥੇ ਕਿ ਲਿਵਿੰਗ ਇੰਡੀਆ ਦੇ ਵੱਲੋਂ ਸਾਈਕਲ ਤੋਂ ਲੈ ਕੇ ਆਟੋ ਚਾਲਕ ਤੱਕ ਅਤੇ ਦੁਕਾਨਦਾਰ ਅਤੇ ਕਬਾੜੀਏ ਤੱਕ ਗੱਲਬਾਤ ਕੀਤੀ ਗਈ ਆ ਕਿ ਲੋਕ ਆਪਣੇ ਕੀ ਕੀ ਵਿਚਾਰ ਰੱਖ ਰਹੇ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ, ਲੀਡਰਾਂ ਨੂੰ ਲੈ ਕੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, Living India News, Amritsar.